ਹੈਲੋ ਜੀ, Sat SHREE AAKAL, ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਤੀਹੇ ਕੁ ਪਹਿਰ ਦਾ ਟਾਈਮ ਆ ਤੇ ਆਪਾਂ ਲੱਗ ਗਏ ਦੁਬਾਰਾ ਆਪਣੇ ਕੰਮ ਕਾਰ ਸ਼ੁਰੂ ਕਰਨ। ਤੇ ਦੁਪਹਿਰ ਸਵੇਰ ਦੇ ਸਾਰੇ ਨਿਬੇੜ ਲਏ ਸੀਗੇ, ਹੁਣ ਦੁਪਹਿਰ ਦੇ ਦੁਬਾਰਾ ਸ਼ੁਰੂ ਹੋ ਗਏ ਤੇ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਕੀ ਕੁਛ ਕਰਦੇ ਹਾਂ। ਬਣੇ ਰਹੋ ਬਲੌਗ ਦੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਜੇ ਸੋਹਣੀਆਂ ਲੱਗਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੀ ਵੀਡੀਓ ਤੇ ਆਉਂਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਇੱਕ ਨਾ ਆਪਣੇ ਨਾਲ ਨਵੇਂ ਜੁੜੇ ਨੇ, ਉਹਨਾਂ ਦਾ ਨਾਮ ਹੈਗਾ, ਪਰਸੋਂ ਦੇ ਜੁੜੇ ਨੇ ਸ਼ਾਇਦ ਉਹ ਆਪਣੇ ਨਾਲ ਹਨਾ, ਪਰਸੋਂ ਚੌਥੇ ਦੇ, ਕੁਲਦੀਪ ਸਿੰਘ ਉਹਨਾਂ ਦੀ ਆਈਡੀ ਆ, ਪਤਾ ਨਹੀਂ ਭੈਣ ਆ ਪਤਾ ਨਹੀਂ ਭਰਾ ਏ। ਤੇ ਉਹਨਾਂ ਨੇ ਜਸਕਰਨ ਲਈ ਮੈਸੇਜ ਕਰਦੇ ਨੇ, ਉਹ ਕਹਿੰਦੇ ਵੀ ਜਸਕਰਨ ਤੁਹਾਡਾ ਹਨਾ ਮੇਰੇ ਬੇਟੇ ਵਰਗਾ ਲੱਗਦਾ। Thank you ਜੀ, ਤੁਸੀਂ ਹਨਾ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਰੋਜ਼ ਕਮੈਂਟ ਕਰਦੇ ਨੇ ਆਪਣੀ ਵੀਡੀਓ ਤੋਂ। ਪਲੀਜ਼ ਇਸੇ ਤਰ੍ਹਾਂ ਹੀ ਕਮੈਂਟ ਕਰਦੇ ਰਿਹਾ ਕਰੋ ਹਨਾ, ਤੁਹਾਡੇ ਕਮੈਂਟ ਪਰ ਪੜ੍ਹ ਕੇ ਜੀ ਹੌਸਲਾ ਮਿਲਦਾ ਤਾਂ ਜੋ ਆਪਾਂ ਅੱਗੇ ਹੋਰ ਵੀਡੀਓ ਬਣਾ ਸਕੀਏ ਹਨਾ। ਤੇ ਮੈਂ ਆਈ ਸੀਗੀ ਇੱਥੇ ਥੱਲੇ ਖੜੀ ਸੀ, ਮੈਂ ਦੇਖਦੀ ਹਾਂ ਹਨਾ ਜੇ ਮਟਰ ਲੱਭੇ ਹੋਣ ਥੋੜ੍ਹੇ ਜਿਹੇ ਫਿਰ ਕੁਛ ਬਣਾ ਲਾਂਗੇ ਦਾਲ ਸਬਜ਼ੀ। ਤੇ ਰੋਜ਼ ਫਿਕਰ ਲੱਗ ਜਾਂਦਾ ਵੀ ਕੀ ਬਣਾਈਏ। ਤੇ ਸ਼ਾਮ ਦੀ ਸਬਜ਼ੀ ਦਾ ਹੁਣ ਦੇਖਦੇ ਹਾਂ ਕੀ ਕਰਦੇ ਹਾਂ, ਜੇ ਮਿਲ ਗਏ ਮਟਰ ਕੁਛ ਲੱਭ ਲਿਆਉਂਦੇ ਹਾਂ। ਪਹਿਲਾਂ ਅਸੀਂ ਚਲੇ ਗਏ ਸੀਗੇ ਇੱਥੇ ਨੇੜੇ ਨੇੜੇ ਦੇ ਪਿੰਡ ਗਏ ਸੀਗੇ, ਉੱਥੇ ਮੱਥਾ ਟੇਕ ਕੇ ਆਏ ਹਾਂ, ਉੱਥੇ ਜਗ੍ਹਾ ਬਣੀ ਹੋਈ ਆ ਕੋਈ। ਤੇ ਚਲੋ ਜੀ, ਚੱਲਦੇ ਹਾਂ ਹੁਣ, ਕਰਦੇ ਹਾਂ, ਬਣੇ ਰਹੋ ਬਲੌਗ ਦੇ ਨਾਲ, ਬਲੌਗ ਸ਼ੁਰੂ ਸਟਾਰਟ ਕਰਦੇ ਹਾਂ।
ਅੱਡੀ ਉੜਤਾ।
ਹੈਲੋ, ਜਸਕਰਨ ਆਪਣਾ ਤੈਰਨ ਲੱਗਿਆ ਹੈ।
ਬੱਚੀ
ਮੱਛੀਆਂ ਕਿੱਥੇ ਨੇ?
ਨਹੀਂ, ਉਹ ਤੇ ਗੋਲ ਤਿਉਹਾਰ ਬਣਦਾ ਹੁੰਦਾ, ਕੱਲ ਮੈਂ ਦੇਖਿਆ ਤਾਂ।
ਠੰਡ ਲੱਗਣ ਲੱਗ ਗਈ ਨਾ।
ਤੂੰ ਅੰਦਰ ਤਾਂ ਤੂੰ
ਹੈ
ਤਾਂ ਦੇਖੀ ਛੱਪੜ ਹੀ ਆ।
ਫਲਾਵਰ ਬਹੁਤ ਸੋਹਣਾ ਨੇ।
ਮਰ ਜਾ ਮੈਂ ਤੇ ਆ ਜਾ।
ਜਸਕਰਨ ਆ ਗਿਆ ਆਪਦੀ ਆ ਚੱਕ ਕੇ ਕੀ ਕਾਂਡੀ ਇੱਧਰ ਨੂੰ ਕਰੀ, ਹੈਲੋ ਕਹੀਂ।
Hello guys.
ਕਿੱਥੇ ਫੇਰਨੀ ਹੈ ਪਿਆਜ਼ਾਂ 'ਚ? ਪਿਆਜ਼ ਤਾਂ ਸੋਹਣੇ ਹੋ ਗਏ ਮੋਟੇ ਹਨ, ਭੂੰਕਾਂ ਤਾਂ ਬਥੇਰੀਆਂ ਹੋ ਗਈਆਂ ਥੱਲੇ, ਪਤਾ ਨਹੀਂ ਕਿਹੋ ਜਿਹੇ ਹੋਣਗੇ।
ਭਿੰਡੀ ਭਿੰਡੀਆਂ ਦੇ ਬੂਟੇ ਹੋ ਗਏ ਓਏ।
ਹੈਂ,
ਬੂਟੇ।
ਬੂਟੇ ਆ ਗਏ ਭਿੰਡੀਆਂ ਦੇ?
ਨਾ।
ਆ ਕੀ ਆ?
ਇਹ ਭਿੰਡੀਆਂ ਥੋੜਾ ਨੇ, ਬਰਸੀਮ ਆ, ਬਰਸੀਮ ਵਾਲੀ ਜਗ੍ਹਾ ਨਹੀਂ ਸੀ ਇਹ।
ਹਾਂ ਫਿਰ। ਹਾਂ।
ਚਲੋ ਦੇਖਦੇ ਆ।
ਹੋਰ।
ਧੁੱਪਾਂ ਪਈ ਆ ਖੇਤ ਦੇ ਵਿੱਚ ਹਨਾ, ਕਿੰਨੀ ਧੁੱਪਾਂ ਲੱਗਣ ਲੱਗ ਗਈ ਹੁਣ ਤੇ।
ਆ ਦੇ, ਆ ਦੇ, ਆ ਦੇ, ਆ ਦੇ।
ਨਹੀਂ ਨਹੀਂ, ਭਿੰਡੀ ਨਹੀਂ ਗੀ
ਆ ਦੇ, ਆ ਭਿੰਡੀ ਆ ਦੇ, ਆ ਦੇ।
ਇਹ। ਹਾਂ ਵੀ ਇੱਕ ਭਿੰਡੀ ਉੱਗੇ।
ਆ ਦੇ, ਉਰੇ ਵੀ ਇਹ ਨਹੀਂ।
ਇਹ ਤਾਂ ਬਰਸੀਮ ਆ, ਹੌਲੀ ਹੌਲੀ ਨਿਕਲਣਗੀਆਂ।
ਆ ਹੋਰ ਦੇਖੋ, ਹੋਰ ਦੇਖੋ ਨਾ।
ਬੇਲਾਂ ਉੱਗੀਆਂ ਇਹਨਾਂ।
ਆ ਦੇ ਕਾ ਉੱਗਿਆ ਈ।
ਆ ਦੇ।
ਆ ਇੱਕ ਆ ਦੇ ਉੱਗਿਆ ਈ ਏ। ਇੱਕ
ਆ ਦੇਖੋ, ਚੱਪਣ ਕੱਦੂ ਦੀਆਂ ਬੇਲਾਂ ਉੱਗੀਆਂ ਆਈਆਂ ਆਪਣੇ।
ਆ ਦੇ ਉੱਗਿਆ ਈ। ਆ
ਬਾਕੀ
ਆ ਬੇਲਾ ਉੱਗਿਆ ਈ ਆ ਬੇਲਾ। ਸੱਚੀ ਲੱਗਾ, ਇੱਕ ਉੱਗਿਆ ਈ, ਇੱਕ।
ਪਾਣੀ ਦੇ ਹੋਊ ਇਹਨੂੰ।
ਇੱਕ ਉੱਗਿਆ ਈ।
ਚਲੋ ਜੀ, ਮਟਰ ਤੋੜ ਲਈਏ ਆਪਾਂ, ਦੇਖੀਏ ਲੱਭ ਕੇ। ਆਹ ਇਹਦੇ ਕੀ ਬੀਜਿਆ ਹੋਇਆ ਇਹਦੇ? ਆਹ ਉੱਗੇ ਨੇ ਭਿੰਡੀਆਂ ਦੇ। ਆ ਬੱਟਾਂ ਵਾਲੀਆਂ ਨਿਕਲੇ ਨਾ।
ਆ ਬਾਦਾ ਆ ਬਾਦਾ।
ਨਾ ਇੱਥੇ ਬੀਜਿਆ ਹੋਇਆ ਪਾਪੇ ਨੇ ਕੁਛ
ਨਹੀਂ ਬੀਜਿਆ ਉਹਦੇ ਨੇ।
ਨਾ, ਰਹਿਣ ਦੇ।
ਆਏ ਬਾਇਆ ਹੋਇਆ ਮੈਂ ਆ ਦੇ ਮੈਂ।
ਇੱਥੇ ਸਾਇ ਤੇ ਜਸਕਰਨ ਉਹ ਚੱਕਣ ਲੱਗੇ ਹੋਏ ਨੇ ਫੂਸ, ਉਹ ਸੁੱਕ ਗਿਆ। ਖੱਬਲ ਆਪਣਾ ਰੱਖਿਆ ਹੋਇਆ ਸੀ ਇੱਥੇ, ਇਹ ਚੱਕ ਕੇ ਹੁਣ ਸਾਈਡ ਤੇ ਸਿੱਟ ਦੇਣਗੇ। ਚਕਾ ਦੇ ਇਹਨੂੰ ਤੇ ਫਿਰ ਬੇਲਾਂ ਉਧਰ ਨੂੰ ਤੁਰ ਪਣਗੇ। ਬੇਲਾਂ ਤੁਰਨ ਹੋ ਗਈਆਂ ਨਾ, ਉੱਗੀਆਂ ਨੇ ਆਪਣੀਆਂ ਸਾਰੀਆਂ ਹੀ। ਨਾਲੇ ਫੂਸ ਜਾਲਣਾ ਸੀਗਾ, ਹੁਣ ਜਲ ਜੂਗਾ। ਉਦੋਂ ਮਤਲਬ ਗਿੱਲਾ ਸੀ ਤਾਂ ਕਰਕੇ ਇੱਥੇ ਰੱਖਤਾ ਸੀਗਾ। ਤੇ ਉੱਥੇ ਘਾਹ ਤੇ ਸਿੱਟ ਸਿੱਟ ਲਾ ਦੇਣਗੇ। ਉਹ ਲਈ ਜਾਂਦਾ ਜਸਕਰਨ ਤੇ ਮੈਂ ਲੱਗੀ ਹੋਈ ਇੱਥੇ ਮਟਰ ਤੋੜਨ। ਇੰਨੇ ਕੁ ਲੱਭੇ ਨੇ ਹਲੇ, ਹੋਰ ਲੱਭਦੇ ਆ ਵਿੱਚੋਂ। ਜਸਕਰਨ ਤਾਂ ਮੈਨੂੰ ਕਹਿੰਦਾ ਰਹਿਣ ਦੇ, ਕੀ ਮੱਥਾ ਮਾਰਨ ਲੱਗੀ ਆ। ਤੇ ਪਰ ਹੈਗੇ ਨੇ ਵਿੱਚ, ਬੂਟਿਆਂ ਨੂੰ ਲੱਗੇ ਹੋਏ ਨੇ ਮਟਰ। ਜਿੰਨੇ ਕੁ ਨਿਕਲਦੇ ਆ ਕੱਢ ਲੈਂਦੇ ਆ, ਕਾਹਨੂੰ ਖਰਾਬ ਕਰਨੇ ਨੇ ਇੱਥੇ।
ਸਾਰਾ ਸੱਟ ਲਾ ਪਹਿਲਾਂ।
ਸਾਰੇ ਇਕੱਠਾ ਕਰ ਲੈ, ਦੋ ਗੇੜੇ ਹੋਰ ਲੱਗਣੇ ਨੇ ਬਸ, ਸਾਰੇ ਚਲੇ ਜਾਣਾ। ਤੇ ਲਓ ਜੀ, ਇੰਨੇ ਕੁ ਮਟਰ ਲੱਭਿਆ, ਹੁਣ ਕੱਢਦੇ ਇਹਨਾਂ ਦੇ ਵਿੱਚੋਂ ਦਾਣਾ। ਚਲੋ ਕੌਲੀ ਖੰਡ ਤਾਂ ਨਿਕਲਣਗੇ। ਬਸ ਸਮਾਪਤੀ ਹੋ ਗਈ ਹੁਣ ਮਟਰਾਂ ਦੀ, ਹੁਣ ਨਹੀਂ ਹੈਗੇ। ਤੇ ਇੱਥੇ ਲੱਗੇ ਹੋਏ ਨੇ ਦੋਵੇਂ ਭਾਈ ਫੂਸ ਨੂੰ ਜਾਲਣ। ਚਲੋ ਆਪਾਂ ਚੱਲਦੇ ਹਾਂ ਅੰਦਰ, ਕੱਢ ਦਈਏ ਇਹਨਾਂ ਨੂੰ। ਆੜੂ ਚੈੱਕ ਕਰੋ, ਭਰਿਆ ਪਿਆ। ਜੇ ਬਚਿਆ ਰਹੇ ਹਨੇਰੀਆਂ ਨੂਰੀਆਂ ਤੋਂ ਫਿਰ ਤਾਂ ਵਾਧੂ ਨੇ, ਬਹੁਤ ਲੱਗ ਜਾਂਦੇ ਨੇ ਫਿਰ ਤਾਂ। ਦੇਖੋ ਉਧਰ ਜਸਕਰਨ ਆਪੇ ਪਾਣੀ ਪਿਲਾਉਣ ਲੱਗ ਗਿਆ ਜਾ ਕੇ। ਪੁੱਤ, ਪਾਣੀ ਪਿਲਾਉਣ ਲੱਗ ਗਿਆ।
ਹਾਂ, ਖਾ ਲੈ ਖਾ।
ਖਾ ਲਿਆ ਕੱਖ? Very good. ਖੋਲ ਲਿਆਂਦੀ ਤੇ ਖੋਲ ਲਈ ਆਪੇ।
ਹਾਂ। ਇਹ ਕੰਮ ਦਿਨ ਕਿਉਂ ਭੱਜਿਆ ਹੋਇਆ?
ਨਾ ਭੱਜਦੀ ਤਾਂ ਨਹੀਂ ਗਈ ਤੇ ਮਾਰਨ ਨਾ ਤੇਰੇ ਹੈ।
ਉੜਦੀ ਆ ਉੱਪਰ। ਕੁੰਡ 'ਚ ਪਾਣੀ ਹੋਰ ਛੱਡ ਲੈ, ਕੁੰਡ 'ਚ ਪਾਣੀ ਹੋਰ ਛੱਡ ਲੈ। ਉੜਦੀ ਉੱਪਰ, ਉੜਦੀ ਫਿਰਦੀ। ਮੈਂ ਨਾ ਸਬਜ਼ੀ ਚੀਰਦੀ ਤੀ, ਜਦ ਮੈਂ ਦੇਖਿਆ, ਮੈਂ ਕਿਹਾ ਸੰਗਲ ਖੜਕਦੇ ਨੇ, ਤੇ ਜਦ ਦੇਖਿਆ ਹੁਣ ਮੈਸਾਂ ਖੋਲੀ ਖੜਾ ਜਸਕਰਨ, ਪਾਣੀ ਪਿਲਾਉਣ ਲੱਗਿਆ ਹੋਇਆ ਇਕੱਲਾ ਹੀ। ਮੈਂ ਦੇਖੋ ਬੰਨ ਹੋ ਜੂ, ਇਕੱਲਾ ਹੀ ਲੱਗਿਆ ਹੋਇਆ। ਲਓ ਜੀ, ਆਪਾਂ ਲੱਗੇ ਆਲੂ ਛਿੱਲਣ ਤੇ ਆਲੂ ਕੱਟ ਲਾਂਗੇ, ਸਬਜ਼ੀ ਬਣਾਵਾਂਗੇ ਆਲੂ ਬੜੀਆਂ ਦੀ। ਸਹਿਜ ਕਹਿੰਦਾ ਬੜੀਆਂ ਖਾਣੀਆਂ ਨੇ, ਬੜੀਆਂ ਪਾ ਦੀ, ਮਟਰ ਵੀ ਚੱਲ ਵਿੱਚੇ ਪਾ ਦੀ, ਦੋ ਚੀਜ਼ਾਂ ਮਿਕਸ ਕਰ ਦਾਂਗੇ ਆਪਾਂ। ਤੇ ਮੈਂ ਨਾ ਇੱਥੇ ਸਬਜ਼ੀ ਛਿੱਲਦੀ ਹਾਂ, ਜਸਕਰਨ ਲੱਗਿਆ ਹੋਇਆ ਪਾਣੀ ਪਿਲਾਉਣ। ਮੈਂ ਤਾਂ ਹੁਣ ਦੇਖਿਆ ਸੰਗਲ ਖੜਕਦੇ ਥੱਲੇ, ਇਕੱਲਾ ਹੀ ਲੱਗਿਆ ਹੋਇਆ। ਸਹਿਜ ਪਹਿਲਾਂ ਮੇਰੇ ਨਾਲ ਟੋਕਾ ਟੂਕਾ ਕਰਾ ਕੇ ਉਹ ਅੱਡੇ 'ਚ ਨੂੰ ਗਿਆ ਹੋਇਆ, ਤੇ ਇਕੱਲਾ ਪਾਣੀ ਪਿਲਾਉਂਦਾ। ਕਹਿੰਦਾ ਮੰਮੀ ਮੈਂ ਇਕੱਲੇ ਨੇ ਪਿਲਾ ਦੇਣਾ। ਕੱਦਾ ਮੇਰੇ ਮਗਰ ਪਿਆ ਹੋਇਆ, ਕਹਿੰਦਾ ਮੰਮੀ ਪਾਣੀ ਪਿਲਾ ਦਾਂ। ਮੈਂ ਕਿਹਾ ਕੱਖ ਖਾਂਦੀਆਂ ਨੇ, ਰਹਿਣ ਦੇ। ਹੁਣ ਜਾ ਕੇ ਪਿਲਾਉਣ ਲੱਗ ਗਿਆ। ਚਲੋ ਜੀ, ਸਬਜ਼ੀ ਛਿੱਲ ਲਈਏ, ਫਿਰ ਮਿਲਦੇ ਤੁਹਾਨੂੰ ਤਿਆਰੀ ਕਰਕੇ ਸਾਰੀ। ਫਿਰ ਚੁੱਲ੍ਹੇ 'ਚ ਅੱਗ ਬਾਲ ਕੇ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ। ਲਓ ਜੀ, ਆਪਾਂ ਮਸਾਲਾ ਰਗੜਨ ਲੱਗ ਗਏ। ਪਿਆਜ਼ ਜਸਕਰਨ ਨੇ ਕੁੱਟਤਾ, ਬਸ ਲੂਣ ਮਿਰਚ ਵੀ ਰਹਿੰਦੀ ਸੀ ਪਾਉਣ ਨੂੰ। ਮਿਰਚਾਂ ਵੀ ਰਹਿੰਦੀਆਂ ਨੇ ਹਲੇ, ਹਨਾ? ਲੈ ਕੇ ਮੈਂ ਜਾ ਕੇ ਮਿਰਚਾਂ ਲੈ ਕੇ ਆਈ ਉੱਥੋਂ ਫਰਿੱਜ 'ਚ ਜਾ ਕੇ। ਮੇਰਾ ਪਤੀਲਾ ਵੀ ਗਰਮ ਹੋ ਗਿਆ। ਮੈਂ ਕਹਿੰਦੀ ਲਾ ਲੈਣਾ ਪਾ ਦੀ ਨਹੀਂ, ਚੱਲ ਲਾ ਲੈ, ਪਾ ਲੈਂਦੇ ਅੱਜ।
ਪਾ ਦੇ। ਰਹਿਣ ਦੇ, ਰਹਿਣ ਦੇ ਹੁਣ।
ਛੱਡ ਪਰੇ, ਛੱਡ ਪਰੇ, ਚੱਲ ਕੁੱਟ
ਲੈ ਹੁਣ।
ਕੁੱਟ,
ਗੱਲ ਜਾ।
ਛੱਡੋ ਪਰੇ, ਲਾ ਲੈ ਪਾ ਦਿੰਦੇ ਅੱਜ।
ਇਹ 'ਚ ਵੀ ਲਾਲ ਹੈਗੀਆਂ ਨੇ,
ਆਹੀ ਪਾਤੀਆਂ।
ਇਹ 'ਚ ਲਾਲ ਹੈਗੀਆਂ ਨੇ।
ਜਸਕਰਨ ਕਹਿੰਦਾ ਹੁਣ ਮੈਂ ਛੁੱਟੀਆਂ ਛੁੱਟੀਆਂ ਕੰਮ ਕਰਾਇਆ ਕਰਨਾ ਮੰਮੀ। ਹੁਣ ਆਪਾਂ ਨੇ ਪੂਰਾ ਲਾਹਾ ਲੈਣਾ ਇਹਦਾ, ਛੁੱਟੀਆਂ ਛੁੱਟੀਆਂ ਸਾਰੇ ਕੰਮ ਕਰਾਇਆ ਕਰਨੇ ਨੇ ਤੋਂ। ਬਸ ਇਹਦਾ ਕੱਲ੍ਹ ਦਾ ਪੇਪਰ, ਕੱਲ੍ਹ ਦਾ ਪੇਪਰ ਹੈਗਾ, ਇੱਕ ਪੇਪਰ ਹੈ ਨੀ ਗਾ।
ਭਾਈ ਕੱਲ ਨੂੰ ਪੇਪਰ ਹੀ ਨਹੀਂਗਾ। ਬਾਕੀ ਮੈਡਮ ਨੂੰ ਦੱਸਿਆ ਤਾਂ ਨਹੀਂਗਾ।
ਹਾਂ,
ਮੈਂ ਲੇਟ ਛੁੱਟੀ ਲੇਟ ਹੁੰਦੀਆਂ ਨੇ ਫਿਰ ਹਨਾ, ਕੱਲ ਨੂੰ ਪੇਪਰ ਆ।
ਸਹਿਜ ਆਪਣਾ ਵਿਹਲਾ ਹੋ ਗਿਆ।
ਇਹਦੇ ਕੱਲ ਦਾ
ਸਹਿਜ ਦੀ ਮੁੱਕ ਗਏ ਪੇਪਰ ਅੱਜ, ਸਮਾਪਤ। ਬਸ ਪੁੱਤ, ਹੋ ਗਿਆ ਤੇਲ ਗਰਮ ਆਪਣਾ। ਅੱਗ ਬਹੁਤ ਤੇਜ਼ ਹੋ ਜਾਂਦੀ ਹੈ।
ਹੋਰ ਕੁਛ ਹੈਗਾ ਉੱਟਣ ਦਾ ਤੇ।
ਹੋਰ ਨਹੀਂ ਕੁਛ ਵੀ ਕੁੱਟਣਾ ਬਸ।
ਆ ਕੜਿਆ ਹੋਇਆ ਤੇਲੇ ਪਿਆ ਸੀਗਾ ਉਸ ਦਿਨ ਵਾਲਾ, ਉਹੀ ਵਰਤੇ,
ਕਿਹੜਾ
ਉਹੀ ਕਚੌਰੀਆਂ ਵਾਲਾ।
ਹੈ? ਚਲ ਹੋਰ ਕਾ ਹੈਗਾ ਕੁਛ? ਦਾਦੇ ਹੈਗਾ।
ਧੋ ਦੇ ਕੁੰਡੀ, ਕੁੰਡੀ ਧੋ ਦੇ। ਹਰੀਆਂ ਮਿਰਚਾਂ ਰਹਿਣੇ ਦਿੰਦੇ ਆ, ਆਹੀ ਲਾਲ।
ਪਾ ਦੇ ਮਾੜੇ ਇੱਕ ਪਾ ਦੇ।
ਨਾ ਨਾ ਪੁੱਤ, ਤੇਜ਼ ਹੋ ਜਾਣੀ ਆ ਫਿਰ, ਲਾਲ ਬਹੁਤ ਨੇ, ਲਾਲੇ ਪਾ ਦਿੰਦੇ ਆ। ਚੱਕ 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 ਲੈ, ਚੱਕ ਚੱਕ ਲੈ, ਕੁੰਡੀ ਚੱਕ ਆ, ਚੱਕ ਜਾ। ਰੱਖਿਆ ਇਹਨੂੰ ਉੱਥੇ ਟੂਟੀ 'ਚ ਰੱਖਿਆ ਪੁੱਤ, ਟੂਟੀ 'ਚ ਰੱਖਿਆ।
ਰਾਤ ਨੂੰ ਬਾਹਰ ਰਹਿ ਜਾਂਦੀ ਇਹ। ਇਹਨੂੰ ਕਿੱਥੇ ਰਹਿਣਾ ਰਾਤ ਨੂੰ ਬਾਹਰ?
ਨਾਲੇ ਹੱਥ ਧੋਏ, ਨਾਲੇ ਇਹਨੂੰ ਰੱਖਿਆ।
ਆ ਥੋੜੀ ਰੱਖੂੰਗਾ ਮਟਰ।
ਉਹ ਇੱਕ ਚੀਜ਼ ਲੈ ਜਾ, ਹੱਥ ਧੋਏ ਨਾਲੇ।
ਦਾਦਾ
ਸਿੱਟ ਨਾ ਲਈ, ਕੁੰਡੀ ਨਾ ਭੰਨ ਦੇ।
ਚੱਲ
ਬੜੀਆਂ ਤੇ ਮਟਰ ਇਕੱਠੀ ਪਾ ਦੇਣੇ ਮੈਂ। ਭਿਉਂਤੇ ਹੋਏ ਸੀਗੇ। ਆ ਮਟਰ ਨਿਕਲਣੇ ਨਹੀਂ, ਮਟਰ ਬਰੀਕ ਹੈਗੇ, ਪਾਣੀ ਨਿਚੋੜਨਾ ਪੈਣਾ।
ਉਹਨੇ ਨਿਚੋੜ ਦੇ, ਖੜ ਜਾ, ਬੂਟੇ ਨਿਚੋੜ ਦੇ ਛੱਡ।
ਬੂਟਿਆਂ 'ਚ ਨਹੀਂ ਪਾਉਣਾ ਹੈਗਾ ਪੁੱਤ ਪਾਣੀ, ਜ਼ਿਆਦਾ ਹੋ ਜਾਣਾ।
ਉਹ ਇਹ ਕੋਈ ਮਾੜਾ ਮਾੜਾ ਪਾ ਦੇਣਾ। ਖੜ ਛੱਡ ਤਾਂ ਸਹੀ, ਥੋੜਾ ਸਾਰੇ ਨਹੀਂ ਪਾ ਦੇਣਾ, ਥੋੜਾ ਥੋੜਾ।
ਆ ਕੌਲਾ ਲੈ ਲਈ, ਮੈਂ ਪਾਣੀ ਪਾ ਦੇਣਾ ਇਹਦੇ ਵਿੱਚ। ਲੈ ਫੜ, ਇਸ ਕੱਢ ਦੇ ਪਾਣੀ, ਮਟਰ ਕੱਢ ਲੈ।
ਮਟਰ ਕਿੱਥੇ ਉੱਧਰ? ਪਲੇਟ ਆ ਵਾਲੀ ਪਲੇਟ ਦੇ।
ਲੈ ਮੈਂ ਕੱਢ ਕੇ ਲੈ ਕੇ ਆਉਂਦੀ ਹਾਂ, ਫੜਾ ਦੇ। ਨਹੀਂ ਨਿਕਲਣੇ ਹੈਗੇ ਰਾਜੇ ਤੇ ਤੋਂ, ਐ ਕੱਢੀ ਦੇ ਨੇ, ਐ ਹੱਥ ਕਰਕੇ ਨਾ ਆ ਨਿਕਲਣਗੇ।
ਮੈਨੂੰ ਨਾ ਦੱਸ, ਤੂੰ ਆਪ ਕੱਢ ਲੈ। ਲੈ ਖੜ ਜਾ, ਇੱਧਰ ਦਰਦ ਮੈਂ ਪਾਉਂਗਾ। ਇੱਧਰ ਪਾ ਪਾ ਪਾ, ਇੱਧਰ ਪਾ ਪਾ, ਛੱਡ ਦੇ ਯਾਰ ਤੂੰ। ਆ ਲੈ।
ਮੈਂ ਪਾਣੀ ਲਿਆਵਾਂ।
ये अपनी बढ़िया की दाल।
ਚੱਲ ਚੱਲ
ਯਾਰ ਤਨੰਦਰ ਕੁੜੇ ਜਾਂਦੇ ਨੇ। ਇਹ ਆਪਣੀ ਦਾਲ ਪਾਣੀ ਕਿੱਥੇ ਪਾਉਂਗੀ?
ਤਰੀ ਪਾਉਣੀ ਵਿੱਚ।
ਅੱਜ ਥੋੜਾ ਪਾਣੀ।
ਖੜ ਜਾ, ਓਹੋ, ਕੜਛੀ ਕਿੱਥੇ ਕਰ ਲਈ? ਥੱਲੇ ਕਰ।
ਮੋਏ ਮੋਏ ਹੋ ਗਿਆ।
ਬਸ ਹੁਣ ਬਾਲੀ ਆਊਗੀ, ਰਿੱਝੂਗੀ। ਢੱਕ ਦੇ। ਢੱਕ ਦੇ, ਹਾਂ ਹਾਂ, ਢੱਕ ਦੇ।
ਆ ਜਾਊਗਾ।
ਇਹਦੇ ਨਾਲ ਦਾ ਹੀ ਆ, ਰੱਖ ਦੇ। ਅੱਗ ਨੂੰ ਨਾ ਜ਼ਰੂਰੀ ਤੇ ਮਚਾ ਲਓ, ਠੀਕ ਹੈ?
ਨਾ ਨਹੀਂ ਦੇਣਾ।
ਉਹ ਗੈਸ ਬੰਦ ਕਰਕੇ ਚੱਲਦਾ।
ਆ ਤੇ ਉਰੀ ਆ।
ਸਾਹ ਚੱਲਦਾ, ਚੱਲ ਚੱਲਦੀ ਹੈ।
ਲਓ ਜੀ, ਇੱਥੇ ਆਪਣੀ ਆਲੂ ਬੜੀਆਂ ਮਟਰਾਂ ਦੀ ਸਬਜ਼ੀ ਬਣ ਗਈ ਸੀਗੀ। ਤਿੰਨੋਂ ਚੀਜ਼ਾਂ ਮਿਕਸ ਕਰਤੀਆਂ ਸੀਗੀਆਂ ਅਤੇ ਧਨੀਆ ਆਪਾਂ ਨੇ ਨਹੀਂ ਪਾਇਆ ਹੈਗਾ, ਕਿਉਂਕਿ ਜੀ ਹੁਣ ਨਾਲ ਤਾਂ ਪੱਕ ਗਿਆ, ਨਾਲੇ ਸੁਰਾ ਜਿਹਾ ਹੋਇਆ ਹੋਇਆ ਉਹਦੇ ਉੱਤੇ, ਫਿਰ ਹੁਣ ਨਹੀਂ ਤੋੜਦੇ ਹੁੰਦੇ ਹੈਗੇ। ਬਾਕੀ ਜੀ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ Sat SHREE AAKAL।